ਹਾਂਜੀ ਵੀਰੇ, ਮੈਂ ਇਦਾਂ ਹੀ ਮਰੀਜ਼ ਦੇਖ ਰਿਹਾ ਸੀਗਾ, ਸਾਰੇ ਮਰੀਜ਼ਾਂ ਵੱਲ ਦੇਖ ਰਿਹਾ ਸੀ ਔਰ ਅਚਾਨਕ ਮੇਰਾ ਧਿਆਨ ਪਿਆ ਔਰ ਇਸ ਭੈਣ ਤੇ ਧਿਆਨ ਪਿਆ ਹੈ। ਔਰ ਵੀਰੇ, ਇਹ ਵੀਡੀਓ ਦੇਖ ਕੇ ਸ਼ਾਇਦ ਤੁਹਾਡੇ ਲੂੰ ਕੰਡੇ ਖੜੇ ਹੋ ਜਾਣ।
ਇਹ ਗੁੰਗੀ ਬੋਲੀ ਹੈ।
ਮਤਲਬ ਇੰਨਾ ਜ਼ਿਆਦਾ ਕਈ ਵਾਰ ਜਿਹੜਾ ਦੁੱਖ ਪਰਮਾਤਮਾ ਡਾਢਾ ਦੇ ਦਿੰਦਾ ਹੈ ਕਿ ਕਈ ਵਾਰ ਉਹਨੂੰ। ਕਿੱਥੋਂ ਆਏ ਹੋ?
ਇਹ ਜੰਮੂ ਕਸ਼ਮੀਰ ਤੇ ਆਏ।
ਜੰਮੂ ਕਸ਼ਮੀਰ?
ਹਾਂਜੀ।
ਜੰਮੂ ਕਸ਼ਮੀਰ ਤੋਂ ਆਏ ਹੋ?
ਹਾਂ, ਇਹ ਗੁੰਗੀ ਬੋਲੀ ਹੈ, ਬੋਲ ਨਹੀਂ ਸਕਦੀ, ਗਲੇ में ਦਰਦ ਹੈ।
ਅੱਛਾ, ਕੀ ਤਕਲੀਫ ਕੀ ਹੈ ਦੱਸੋ? ਹਾਂ, ਭੈਣ ਦੱਸ ਰਹੀ ਹੈ ਕਿ ਆਹ ਤਕਲੀਫ ਆ ਮੇਰੇ ਆਹ ਜਗ੍ਹਾ ਦੇ ਉੱਤੇ ਵੀਰਿਓ, ਗਿਲਟੀਆਂ ਬਣ ਗਈਆਂ ਨੇ ਔਰ ਖਾਦਾ ਪੀਤਾ। ਹਾਂ, ਦੱਸ ਰਹੀ ਕਿ ਅੱਛਾ ਅੱਛਾ, ਹਾਂ, ਇਹ ਭੈਣ ਹੀ ਦੱਸ ਰਹੀ ਕਿ ਮੇਰੇ ਕੋਲੋਂ ਜੋ ਜੋ ਮੈਂ ਖਾ ਕੇ, ਹਾਂ, ਜੋ ਖਾਂਦੀ ਆ ਉਹ ਪਚਦਾ ਨਹੀਂ, ਥੱਲੇ ਨਹੀਂ ਜਾਂਦਾ, ਗਲੇ ਤੋਂ ਲੰਘਦਾ ਨਹੀਂਗਾ। ਹਾਂ, ਆਹ ਅੜ ਜਾਂਦਾ ਹੈ ਨਾ। ਹਾਂ ਹਾਂ, ਐਡੀ ਗਿਲਟੀ ਆ ਗਲੇ ਦੇ ਵਿੱਚ, ਐਡੀ ਗਿਲਟੀ ਆ। ਹਾਂ, ਕੀ ਕਹਿ ਰਹੀ ਤੁਸੀਂ?
ਆਂਦੀ ਤੁਸੀਂ ਸਾਡੀ ਮਦਦ ਕਰੋ, ਅਸੀਂ ਤੁਹਾਡੀ ਮਹਾਰਾਜ ਕਰੇਗਾ।
ਹਾਂ ਵੀਰ, ਇਹ ਅੱਛਾ ਤੁਸੀਂ ਸਮਝ ਲੈਂਦੇ ਹੋ ਨਾ?
ਅਸੀਂ ਸਮਝ ਲੈਂਦੇ, ਇਸ਼ਾਰੇ ਕਰਦੇ ਨੇ।
ਤੇ ਭੈਣ ਨੇ ਐ ਹੱਥ ਕੀਤੇ ਨੇ। ਹਾਂਜੀ ਵੀਰ, ਤੁਸੀਂ ਦੇਖਿਆ ਹੋਣਾ। ਹਾਂ, ਮੈਂ ਬਹਿ ਜਾਂਦਾ ਵੀਰ। ਕੋਈ ਆ ਦੇਖੋ, ਐ ਹੱਥ ਕੀਤੇ ਨੇ ਪ੍ਰਮਾਤਮਾ ਵੱਲ ਹੱਥ। ਇਹ ਹੱਥ ਕਰਨ ਦਾ ਮਤਲਬ ਇਹ ਆ, ਇਹਨਾਂ ਦੇ ਪਿਤਾ ਜੀ ਨੇ ਦੱਸਿਆ ਕੀ ਕੀ ਕਹਿ ਰਹੇ ਨੇ ਉਹ?
ਇਹ ਕਹਿੰਦੀ ਆ ਸਾਡੀ ਮਦਦ, ਸਾਡਾ ਇਲਾਜ ਕਰੋ, ਅਦਰ ਤੁਹਾਡੀ ਮਹਾਰਾਜ ਵਾਧਾ ਕਰੇਗਾ।
ਹੂੰ ਹਾਂ, ਉਹ ਪ੍ਰਮਾਤਮਾ ਵੱਲ, ਹਾਂ, ਦੁਆ ਮੰਗ ਰਹੀ ਵੀਰ, ਤੁਹਾਨੂੰ ਦੁਆਵਾਂ ਦੇ ਰਹੀ ਆ।
ਹਾਂ, ਅਰਦਾਸ ਕਰ ਰਹੀ ਹੈ, ਦੁਆ ਦੇ ਰਹੀ ਹੈ।
ਅਗਰ ਕੋਈ ਵੀਰ ਮਦਦ ਲਈ ਅੱਗੇ ਆਏਗਾ ਤੇ ਉਹਨਾਂ ਲਈ ਦੁਆ ਵਾ ਇਸ ਭੈਣ ਦੀ।
ਆ ਦੇ।
ਕੋਈ ਨਹੀਂ, ਕੋਈ ਨਹੀਂ ਭੈਣ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਲਓ, ਕਮਾਲ ਆ ਵੀਰਿਓ। ਕੋਈ ਨਹੀਂ ਭੈਣ ਜੀ, ਕੋਈ ਨਹੀਂ, ਅਸੀਂ ਤੁਹਾਡਾ ਸਾਰਾ ਇਲਾਜ ਇੱਥੇ ਹੋਏਗਾ, ਬਿਲਕੁਲ ਆਪਾਂ ਇਲਾਜ ਕਰਾਂਗੇ ਜਿੱਦਾਂ ਮਰਜ਼ੀ। ਮਤਲਬ ਨਾ ਵੀ ਕੋਈ ਮਦਦ ਆਏਗੀ, ਮੈਂ ਸਾਰਾ ਆਪਣੇ ਕੋਲੋਂ ਇਲਾਜ ਕਰਵਾਵਾਂਗਾ, ਤੁਹਾਨੂੰ ਕੋਈ ਫਿਕਰ ਨਹੀਂ।
ਸਾਡੇ ਸਾਡੇ ਤਿੰਨ ਬੱਚੇ ਆ ਇੱਦਾਂ ਦੇ, ਇੱਦਾਂ ਦੇ ਤਿੰਨ ਬੱਚੇ ਆ ਸਾਡੇ।
ਠੀਕ ਹੈ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਬਹੁਤ ਹੀ ਵੀਰੇ, ਕੋਈ ਨਹੀਂ ਭੈਣ ਜੀ, ਠੀਕ ਹੈ। ਹਾਂ, ਔਰ ਇਦਾਂ ਵੀਰੋ ਕਈ ਵਾਰ ਇਦਾਂ ਦੇ ਭਾਵੁਕ ਕਰਨ ਵਾਲੇ ਕੇਸ ਵੀ ਆ ਜਾਂਦੇ ਹਨ। ਔਰ ਬਾਕੀ ਚਲੋ ਖੈਰ, ਜਿਵੇਂ ਇੱਧਰ ਵੀਰ ਆ, ਮੈਂ ਤੁਹਾਨੂੰ ਇਹ ਵੀ ਦੱਸਿਆ ਕਿ ਇਸ ਵੀਰ ਦੀਆਂ ਵੀ ਦੋਨੋਂ ਹੀ ਲੱਤਾਂ ਪੋਲੀ ਪੋਲੀਆ ਗ੍ਰਸਤ, ਇੱਧਰਲੇ ਬੰਨੇ ਆ ਦੋਨੋਂ ਹੀ ਲੱਤਾਂ ਪੋਲੀਏ ਦੇ ਨਾਲ ਖਰਾਬ ਨੇ। ਆ ਪੋਲੀਆ ਹੋਇਆ ਦੋਨਾਂ ਹੀ ਲੱਤਾਂ ਨੂੰ ਪੋਲੀਆ। ਔਰ ਆ ਜਿਹੜੀ ਲੱਤ ਮਾੜੀ ਮੋਟੀ ਚੱਲਦੀ ਸੀ, ਇਹ ਵੀ ਪੋਲੀਏ ਪੋਲੀਆ ਹੀ ਆ। ਇਸ ਲੱਤ ਨੂੰ ਇਹ ਵੀ ਪਤਲੀ ਆ, ਇਹ ਜ਼ਿਆਦਾ ਪਤਲੀ ਆ, ਘੱਟ ਪਤਲੀ, ਪਰ ਆ ਜਿਹਦੇ ਨਾਲ ਮਾੜਾ ਮੋਟਾ ਸਹਾਰਾ ਲੈਂਦਾ ਸੀ, ਇੱਥੋਂ ਲੱਤ ਟੁੱਟ ਗਈ ਆ। ਬੜੀ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ, ਸਿਰ 'ਚ ਵੀ ਸੱਟ ਲੱਗੀ ਆ, ਇਹਦੀ ਵੀ ਸਕੈਨ, ਸੀਟੀ ਸਕੈਨ ਹੋਣੀ ਆ। ਬੜਾ ਔਖਾ। ਦੇਖੋ, ਪ੍ਰਮਾਤਮਾ ਨੇ ਦੋਨੇ ਲੱਤਾਂ ਖੋਹ ਲੀਆਂ ਨੇ ਔਰ ਜੇ ਮਾੜਾ ਮੋਟਾ ਵਿਚਾਰਾ ਇੱਕ ਲੱਤ ਦਾ ਸਹਾਰਾ ਲੈ ਕੇ ਤੇ ਉਹ ਵੀ ਪੱਟ ਟੁੱਟ ਗਿਆ ਅੱਜ।
ਤੇ ਇਹ ਵੀ ਬਹੁਤ ਹੀ ਵੀਰੋ ਡਾਢਾ ਦੁੱਖ ਹੈ ਇਸ ਵੀਰ ਦਾ ਵੀ, ਔਰ ਉਧਰ ਮਾਤਾ ਜੀ ਦਾ ਵੀ ਬੜਾ ਔਖਾ ਹੈ। ਆ ਮਾਤਾ ਜੀ ਦਾ ਤੁਸੀਂ ਕੀ ਦੱਸਿਆ ਸੀ ਭਲਾ, ਤੁਸੀਂ ਕੀ ਦੱਸਿਆ ਸੀ?
ਗੁੱਡੀ ਆ ਮੈਂ।
ਹੈਂ, ਹਾਂ। ਤੁਸੀਂ
ਮੇਰਾ ਘਰ ਵਾਲਾ ਵੀ ਨਹੀਂ ਹੈਗਾ ਕਿ।
ਹਾਂ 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 ਪਤਾ। ਤੇ ਇਹ ਵੀਰ, ਇਹ ਭੈਣ ਜਿਹੜੀ ਆ, ਇਹ ਧੀ ਆ ਇਸ ਮਾਤਾ ਜੀ ਦੀ। ਔਰ ਲੱਗੇ ਜੀ ਭੈਣ ਜੀ। ਔਰ ਇਹਦੀ ਸਭ ਤੋਂ ਵੱਡੀ ਗੱਲ ਆ, ਕੀ ਦੱਸੇ, ਕਿੰਨੇ ਬੱਚੇ ਸੀ ਮਾਤਾ ਜੀ ਦੇ?
ਚਾਰ ਕਾਕੇ।
ਚਾਰ ਕਾਕੇ ਆ ਵੀਰੇ, ਔਰ ਚਵੇਂ ਕਾਕੇ ਜਿਹੜੇ ਨੇ, ਦੋ ਉਦਾਂ ਖਤਮ ਹੋ ਗਏ ਨੇ ਔਰ ਇੱਕ ਉਦਾਂ ਨਹੀਂ ਗੱਲ ਪੁੱਛਦਾ, ਮਤਲਬ ਆਪਣੇ ਹੀ ਪਰਿਵਾਰ 'ਚ ਅ, ਉਹਦੇ ਲਈ ਆਪਣੇ ਹੀ ਬੱਚੇ ਜ਼ਿਆਦਾ ਜ਼ਰੂਰੀ ਨੇ ਮਾਂ ਨਾਲੋਂ।
ਦੋ ਏਦਾਂ ਹੋ ਗਏ।
ਔਰ ਇੱਕ ਜਿਹੜਾ ਉਹ ਨਸ਼ਿਆਂ ਦੇ ਜਾਲ 'ਚ ਫਸ ਚੁੱਕਾ ਹੈ। ਔਰ ਮਗਰ ਕੀ ਕੌਣ ਰਹਿ ਗਿਆ?
ਉਹਦਾ ਮਾਂ ਪਿਓ ਹੈ ਨਹੀਂ।
ਮਗਰ ਰਹਿ ਗਈ ਧੀ, ਔਰ ਧੀ ਹੀ ਵੀਰੇ ਮਾਂ ਨੂੰ ਲੈ ਕੇ ਸਾਡੇ ਕੋਲ ਆਈ ਹੈ। ਹੋਏ ਨੇ ਕਿੰਨੇ ਘਬਰਾਏ ਹੋਏ ਨੇ। ਔਰ ਮਤਲਬ ਕੀ ਹਾਲਾਤ ਕੀ ਹੈ, ਮਤਲਬ ਕਿੰਨਾ ਕੋਈ ਬੱਚਾ ਸਾਥ ਨਹੀਂ ਦਿੰਦਾ?
ਨਹੀਂ, ਕੋਈ ਨਹੀਂ।
ਅੱਛਾ, ਧੀ ਨਹੀਂ ਹੈ?
ਧੀ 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 ਦਿੰਦੀ ਹੈ।
ਧੀ ਦਿੰਦੀ ਸਾਥ।
ਹਾਂ।
ਚੂਲਾ ਟੁੱਟ ਗਿਆ ਹੈ ਔਰ ਚੂਲਾ ਵੀਰਿਓ ਬੜਾ ਵੱਡਾ ਆਪਰੇਸ਼ਨ ਹੁੰਦਾ ਹੈ, ਨਿੱਕਾ ਨਹੀਂ। ਚੂਲਾ ਪੈਣਾ ਲੱਖ ਡੇਢ ਦੋ ਲੱਖ ਰੁਪਏ ਦਾ ਖਰਚਾ ਹੁੰਦਾ ਹੈ ਚੂਲਾ ਟੁੱਟ ਜੇ ਤੇ। ਤੇ ਦੇਖੋ, ਆਪਰੇਸ਼ਨ ਤੇ ਅਸੀਂ ਫ੍ਰੀ ਕਰਦੇ ਹਾਂ, ਪਰ ਜਿਹੜਾ ਚੂਲਾ ਪੈਣਾ ਹੈ ਉਹਦੀ ਕੀਮਤ ਜਿਹੜੀ ਆ ਉਹ ਸੱਠ ਸੱਤਰ ਹਜ਼ਾਰ ਤੋਂ ਲੈ ਕੇ ਤੇ ਉਸ ਤੋਂ ਉੱਪਰ ਤੱਕ ਵੀ ਹੁੰਦੀ ਹੈ। ਇਹ ਵੀ ਆਪਣੇ ਕਾਰਡ ਵੀ ਇਹਨਾਂ ਦਿਖਾਏ ਨੇ, ਆਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਜੰਮੂ ਐਂਡ ਕਸ਼ਮੀਰ ਤੋਂ ਆਏ ਨੇ ਤੇ ਆ ਇਹਨਾਂ ਨੇ ਕਾਰਡ ਦਿਖਾਏ ਨੇ ਵੀ ਕਿਤੇ ਮਤਲਬ ਕੋਈ ਨਹੀਂ ਭਾਜੀ, ਸਾਨੂੰ ਵਿਸ਼ਵਾਸ ਆ, ਕੋਈ ਗੱਲ ਨਹੀਂ, ਤੁਸੀਂ ਆ ਲਓ ਆਪਣੇ ਕਾਰਡ ਫੜੋ। ਜੰਮੂ ਕਸ਼ਮੀਰ ਪਿੰਡ ਡੋਡਾ ਤੋਂ ਆਏ ਨੇ ਔਰ ਬੜਾ ਹੀ ਵੀਰਿਓ ਦੁਖਦਾਇਕ ਕੇਸ ਆ ਕਿ ਨਾ ਲੜਕੀ ਉਦਾਂ ਹੀ ਗੁੰਗੀ ਬੋਲੀ ਆ ਵਿਚਾਰੀ ਵੀ ਬੋਲ ਵੀ ਨਹੀਂ ਸਕਦੀ, ਔਰ ਉਤੋਂ ਰੱਬ ਨੇ ਗਿਲਟੀ ਗਲੇ ਦੇ ਵਿੱਚ ਐਡੀ ਹਾਰੀ ਗਿਲਟੀ ਜਿਹੜੀ ਆ ਉਹ ਹੁਣ ਬਣ ਗਈ ਆ ਤੇ ਹੁਣ ਉਹ ਕੋ ਖਾਧਾ ਪੀਤਾ ਵੀ ਨਹੀਂ ਜਾ ਰਿਹਾ।
ਸਾਨੂੰ ਕਿਸੇ ਨੇ ਦੱਸਿਆ ਹੀ ਆਂਦਾ।
ਬਹੁਤ ਔਖਾ ਹੈ। ਬਿਲਕੁਲ ਤੁਹਾਡਾ ਇਲਾਜ ਆਪਾਂ ਕਰਾਂਗੇ ਵੀਰ ਜੀ, ਕੋਈ ਗੱਲ ਨਹੀਂ, ਜੋ ਤੁਸੀਂ ਥੋੜਾ ਜਿੰਨਾ ਕਰ ਲੋਗੇ ਠੀਕ ਹੈ, ਬਾਕੀ ਮੈਂ ਆਪਣੇ ਵੱਲੋਂ ਕਰ ਕਰਾ ਕੇ ਕਰ ਲਵਾਂਗਾ।
ਚਲੋ ਮਿਹਰਬਾਨੀ।
ਜੇ ਕਿਸੇ ਵੀਰ ਦਾ ਸਾਥ ਮਿਲ ਗਿਆ ਤਾਂ ਸਭ ਤੋਂ ਸੋਨੇ ਤੇ ਸੁਹਾਗਾ। ਹਾਂਜੀ, ਠੀਕ ਹੈ, ਵਿਚਾਰਾਂ ਨੂੰ ਸਮਾਪਤ ਕਰਦਾ ਹਾਂ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।